ਦੋਸਤੋ, ਮੈਂ ਤੁਹਾਡੇ ਅੱਗੇ ਕਵਿਤਾ ਦੇ ਰੂਪ ਵਿੱਚ ਬੇਨਤੀ ਕਰਨ ਲੱਗਾ ਹਾਂ, ਪਿਆਰ ਨਾਲ ਸੁਣਿਓ। ਯੂਟਿਊਬਰ ਵਿਚਾਰੇ ਖੱਪ ਖੱਪ ਕੇ, ਯੂਟਿਊਬਰ ਵਿਚਾਰੇ ਖੱਪ ਖੱਪ ਕੇ ਉਹ ਵੀਡੀਓ ਬਣਾ ਕੇ ਪਾਉਂਦੇ ਨੇ। ਯੂਟਿਊਬਰ ਵਿਚਾਰੇ ਖੱਪ ਖੱਪ ਕੇ ਉਹ ਵੀਡੀਓ ਬਣਾ ਕੇ ਪਾਉਂਦੇ ਨੇ। ਜੋ ਵਾਪਰਦਾ ਅੱਜ ਕੱਲ੍ਹ ਦੁਨੀਆ ਵਿੱਚ, ਜੋ ਵਾਪਰਦਾ ਅੱਜ ਕੱਲ੍ਹ ਦੁਨੀਆ ਵਿੱਚ, ਉਹ ਲੋਕਾਂ ਤਾਈਂ ਵਿਖਾਉਂਦੇ ਨੇ। ਜੋ ਵਾਪਰਦਾ ਅੱਜ ਕੱਲ੍ਹ ਦੁਨੀਆ ਵਿੱਚ, ਉਹ ਲੋਕਾਂ ਤਾਈਂ ਵਿਖਾਉਂਦੇ ਨੇ। ਮਿਹਨਤ ਜ਼ਿਆਦਾ ਤੇ ਮਿਲਦਾ ਕੁਝ ਵੀ ਨਹੀਂ, ਮਿਹਨਤ ਜ਼ਿਆਦਾ ਤੇ ਮਿਲਦਾ ਕੁਝ ਵੀ ਨਹੀਂ, ਫਿਰ ਵੀ ਜੀ ਤੁਹਾਡਾ ਪਰਚਾਉਂਦੇ ਨੇ। ਸਾਨੂੰ ਵੀ ਪਿਆਰ ਤੁਹਾਡਾ ਚਾਹੀਦਾ ਏ, ਸਾਨੂੰ ਵੀ ਪਿਆਰ ਤੁਹਾਡਾ ਚਾਹੀਦਾ ਏ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਪਲੀਜ਼, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੁਸੀਂ ਜਰਾ ਜਿੰਨੀ ਨਾ ਦੇਰ ਕਰੋ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੁਸੀਂ ਜਰਾ ਜਿੰਨੀ ਨਾ ਦੇਰ ਕਰੋ, ਤੁਸੀਂ ਜਰਾ ਜਿੰਨੀ ਨਾ ਦੇਰ ਕਰੋ। ਦੋਸਤੋ, ਇਹ ਸੀ ਤੁਹਾਡੇ ਅੱਗੇ ਮੇਰੀ ਬੇਨਤੀ। ਆਸ ਕਰਦਾ ਤੁਸੀਂ ਮੇਰੀ ਬੇਨਤੀ ਮੰਨੋਗੇ। ਸਤਿ ਸ੍ਰੀ ਅਕਾਲ।